ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਅੱਜ ਆਪਾਂ ਇੱਕ ਨਵਾਂ YouTube channel ਸ਼ੁਰੂ ਕਰਨ ਜਾ ਰਹੇ ਹਾਂ। ਉਹਦੀ ਇੱਕ ਖਾਸ ਵਜ੍ਹਾ ਹੈ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ। ਉਸ ਤੋਂ ਪਹਿਲਾਂ ਇਤਿਹਾਸ ਦੀ ਇੱਕ ਘਟਨਾ ਤੁਹਾਡੇ ਨਾਲ ਸਾਂਝੀ ਕਰਦਾ। ਇੱਕ ਦੋ ਗੱਲਾਂ ਬਾਤਾਂ ਹੋਰ ਕਰਾਂਗੇ, ਫਿਰ ਆਪਾਂ ਸਮਾਪਤੀ ਕਰ ਦੇਣੀ ਹੈ। ਇਤਿਹਾਸਕ ਗੱਲ ਇਹ ਹੈ ਕਿ ਆਪਾਂ ਇਤਿਹਾਸ ਪੜ੍ਹਨ ਦੇ ਵੈਸੇ ਆਦੀ ਨਹੀਂ ਰਹੇ। ਅਕਸਰ ਮੈਂ ਇਹ ਗੱਲ ਕਹਿੰਦਾ ਹੁੰਦਾ ਕਿ ਸਾਨੂੰ ਗੁਰੂ ਸਾਹਿਬ ਜੀ ਦੇ ਸਮੇਂ ਔਰ ਉਸ ਤੋਂ ਬਾਅਦ ਖਾਸ ਕਰਕੇ 18ਵੀਂ ਸਦੀ ਦਾ ਸਿੱਖ ਇਤਿਹਾਸ ਜ਼ਰੂਰ ਪੜ੍ਹਨਾ ਚਾਹੀਦਾ, ਕਿਉਂਕਿ ਇਤਿਹਾਸ ਸਾਡੀ ਪਿੱਠ ਦੇ ਉੱਪਰ ਖਲੋਤਾ ਸਾਡੀ ਅਗਵਾਈ ਕਰਦਾ। ਇਸ ਵੇਲੇ ਭਾਵ ਕਿ ਮੌਜੂਦਾ ਸਮੇਂ ਦੇ ਵਿੱਚ ਵੀ ਜੋ ਕੁਝ ਚੱਲ ਰਿਹਾ ਹੈਗਾ, ਇਸ ਚੱਲਦੇ ਹੋਏ ਸਮੇਂ ਦੇ ਦੌਰਾਨ ਜਿਹੜੇ ਆਪਾਂ ਫੈਸਲੇ ਲੈਣੇ ਹੁੰਦੇ ਆ, ਉਹਨਾਂ ਫੈਸਲਿਆਂ ਦੇ ਲਈ ਸਾਨੂੰ ਕਿਹੋ ਜਿਹਾ ਸਟੈਪ ਪੁੱਟਣਾ ਚਾਹੀਦਾ, ਜਿਹੜਾ ਉਹ ਇਤਿਹਾਸ ਹੈ ਨਾ ਜੀ ਪੁਰਾਤਨ ਸਾਡੀ ਪਿੱਠ ਦੇ ਉੱਪਰ ਖਲੋਤਾ, ਉਹ ਸਾਡੀ ਅਗਵਾਈ ਕਰਦਾ ਹੈਗਾ। ਇਸ ਕਰਕੇ ਉਹ ਇਤਿਹਾਸ ਸਾਡੇ ਲਈ ਪੜ੍ਹਨਾ ਬੇਹੱਦ ਜ਼ਰੂਰੀ ਹੁੰਦਾ ਹੈ। ਖੈਰ, ਮੈਂ ਇਤਿਹਾਸ ਦੀ ਇੱਕ ਘਟਨਾ ਤੁਹਾਡੇ ਨਾਲ ਸਾਂਝੀ ਕਰਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਫੌਜ ਦੇ ਵਿੱਚ ਇੱਕ ਯੋਧਾ ਹੈ, ਉਹਨਾਂ ਦਾ ਨਾਮ ਹੈ ਸਰਦਾਰ alam singh। ਸਰਦਾਰ alam singh Anandpur Sahib ਦੀ ਦੂਸਰੀ ਜੰਗ ਦੇ ਵਿੱਚ ਭਾਗ ਲੈਣ ਵਾਸਤੇ ਨਿਕਲਦੇ ਆ। ਉਹਨਾਂ ਸਮਿਆਂ ਦੇ ਵਿੱਚ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ, ਪੜਚੋਲਦੇ ਹਾਂ, ਤੇ ਫਿਰ ਪਤਾ ਲੱਗਦਾ ਕਿ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਜੁਝਾਰੂ ਯੋਧੇ ਹੁੰਦੇ ਸੀਗੇ, ਉਹ ਆਪਣੇ ਨਾਲ ਖਾਲਸਾਈ ਨਿਸ਼ਾਨ ਸਾਹਿਬ ਲੈ ਕੇ ਵੀ ਨਿਕਲਦੇ ਹੁੰਦੇ ਸੀਗੇ। ਹੁਣ ਸਰਦਾਰ alam singh ਹੁਣਾਂ ਦੇ ਕੋਲ ਖਾਲਸਾਈ ਨਿਸ਼ਾਨ ਸਾਹਿਬ ਹੈ। ਹੁਣ ਜਦੋਂ ਦੁਸ਼ਮਣ ਦੇ ਘੇਰੇ ਵਿੱਚ ਆ ਗਏ ਆ, ਤਾਂ ਦੂਸਰੇ ਪਾਸੇ ਜਿਹੜਾ ਮੁਗਲ ਕਮਾਂਡਰ ਹੈ ਨਾ ਜੀ, ਉਹ alam singh ਦੇ ਨਾਲ ਸਵਾਲ ਜਵਾਬ ਕਰਦਾ ਹੈ। ਹੁਣ ਜਿਹੜੇ ਸਵਾਲ ਜਵਾਬ ਹੁੰਦੇ ਨੇ, ਬੜੇ ਦਿਲਚਸਪ ਨੇ, ਸੁਣਨ ਯੋਗ ਨੇ। ਉਹ ਕਹਿੰਦਾ ਹੈ ਕਿ alam singh, ਜਿਹੜਾ ਤੇਰੇ ਕੋਲ ਨਿਸ਼ਾਨ ਸਾਹਿਬ ਫੜਿਆ ਹੋਇਆ, ਇਹ ਸੁੱਟ ਦੇ। ਹੁਣ ਕਿਉਂਕਿ ਗੁਰੂ ਦਾ ਬਖਸ਼ਿਆ ਹੋਇਆ ਨਿਸ਼ਾਨ ਸਾਹਿਬ ਹੈ, ਤੇ alam singh ਕਹਿਣ ਲੱਗੇ ਕਿ ਗੁਰੂ ਦਾ ਬਖਸ਼ਿਆ ਹੋਇਆ ਨਿਸ਼ਾਨ ਸਾਹਿਬ ਨਹੀਂ ਡਿੱਗਦਾ। ਉਹ ਕਹਿੰਦਾ, ਜੇ ਤੇਰੇ ਹੱਥ ਵੱਢ ਦਿਆਂ ਫਿਰ ਤੇ ਨਿਸ਼ਾਨ ਸਾਹਿਬ ਡਿੱਗ ਜਾਊਗਾ ਨਾ। alam singh ਕਹਿਣ ਲੱਗੇ ਕਿ ਨਹੀਂ, ਨਿਸ਼ਾਨ ਸਾਹਿਬ ਫਿਰ ਵੀ ਨਹੀਂ ਡਿੱਗਦਾ। ਕਹਿੰਦਾ ਉਹ ਕਿਵੇਂ? ਕਹਿੰਦਾ ਫਿਰ ਮੈਂ ਆਪਣੇ ਪੈਰਾਂ ਦੇ ਨਾਲ ਇਸ ਨਿਸ਼ਾਨ ਸਾਹਿਬ ਨੂੰ ਫੜ ਲਾਂਗਾ, ਨਿਸ਼ਾਨ ਸਾਹਿਬ ਨਹੀਂ ਡਿੱਗਦਾ। ਉਹ ਕਹਿਣ ਲੱਗਾ, ਜੇ ਤੇਰੇ ਪੈਰ ਵੱਢ ਦਿਆਂਗੇ ਫਿਰ? ਸਰਦਾਰ alam singh ਕਹਿਣ ਲੱਗੇ ਕਿ ਉਸ ਤੋਂ ਬਾਅਦ ਫਿਰ ਮੈਂ ਆਪਣੇ ਮੂੰਹ ਦੇ ਨਾਲ ਜਿੰਨਾ ਕੁ ਵੀ ਸੰਭਵ ਹੋ ਸਕਿਆ ਮੈਂ ਨਿਸ਼ਾਨ ਸਾਹਿਬ ਫੜ ਲਾਂਗਾ, ਮੈਂ ਇਸ ਨਿਸ਼ਾਨ ਸਾਹਿਬ ਨੂੰ ਡਿੱਗਣ ਨਹੀਂ ਦਿੰਦਾ। ਅੱਗੋਂ ਕਮਾਂਡਰ ਕਹਿੰਦਾ ਕਿ ਅੱਛਾ, ਨਿਸ਼ਾਨ ਸਾਹਿਬ ਤੇ ਤੇਰਾ ਆਪਾਂ ਸੁੱਟ ਕੇ ਸਾਹ ਲਾਂਗੇ। ਕਹਿੰਦਾ ਵੇਖ ਲੈਂਦੇ ਹਾਂ ਫਿਰ, ਕੋਈ ਗੱਲ ਨਹੀਂ ਹੈਗੀ। ਜਦੋਂ ਇਤਿਹਾਸ ਪੜ੍ਹਦੇ ਆ ਨਾ ਜੀ, ਤਾਂ ਉੱਥੇ ਲਿਖਿਆ ਮਿਲਦਾ ਹੈ ਕਿ ਉਸ ਵੇਲੇ ਯੁੱਧ ਦੇ ਜੰਗ ਦੇ ਨਿਯਮ ਹੁੰਦੇ ਸੀਗੇ ਕੁਝ, ਉਹਨਾਂ ਨਿਯਮਾਂ ਦਾ ਪਾਲਣ ਕਰਨਾ ਹਰੇਕ ਦੇ ਲਈ ਜ਼ਰੂਰੀ ਹੁੰਦਾ ਸੀਗਾ। ਯੁੱਧ ਦਾ ਨਿਯਮ ਜਿੱਥੇ ਹੋਰ ਬਹੁਤ ਸਾਰੇ ਸੀਗੇ, ਇੱਕ ਇਹ ਵੀ ਸੀਗਾ ਕਿ ਜਿਸ ਯੋਧੇ ਦੇ ਕੋਲ ਨਿਸ਼ਾਨ ਸਾਹਿਬ ਹੈਗਾ, ਉਸ ਯੋਧੇ ਨੂੰ ਨਾ ਗੋਲੀ ਮਾਰੀ ਜਾ ਸਕਦੀ ਹੈ ਤੇ ਨਾ ਉਹਨੂੰ ਮੌਤ ਦੇ ਘਾਟ ਕਿਸੇ ਹੋਰ ਤਰੀਕੇ ਦੇ ਨਾਲ ਉਤਾਰਿਆ ਜਾ ਸਕਦਾ ਹੈ। ਪਰ ਜਦੋਂ ਇਹ ਵਾਰਤਾਲਾਪ ਹੋ ਕੇ ਹਟਿਆ ਨਾ ਜੀ, ਤਾਂ alam singh ਹੋਰਾਂ ਦੇ ਜਵਾਬਾਂ ਤੋਂ ਇੰਨਾ ਜ਼ਿਆਦਾ ਉਹ ਖਿਝ ਗਏ, ਉਹਨਾਂ ਨੇ alam singh ਹੋਰਾਂ ਦਾ ਸਿਰ ਵੱਢ ਦਿੱਤਾ। ਹੁਣ ਜਦੋਂ ਸਿਰ ਵੱਢਿਆ ਨਾ ਜੀ, ਤਾਂ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਵਾਪਰੀ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਖਤੇ ਜਿਗਰ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਇੱਕਦਮ ਉੱਥੇ ਆਏ ਹੈ ਔਰ ਉਹਨਾਂ ਨੇ ਨਿਸ਼ਾਨ ਸਾਹਿਬ ਨੂੰ ਡਿੱਗਣ ਤੋਂ ਪਹਿਲਾਂ ਹੀ ਆਪਣੇ ਹੱਥਾਂ ਦੇ ਵਿੱਚ ਸਾਂਭ ਲਿਆ ਔਰ ਜਿਹੜਾ ਉਹ ਕਮਾਂਡਰ ਹੈ ਜਿਹਨੇ ਵਾਰ ਕੀਤਾ ਸੀਗਾ ਸਰਦਾਰ alam singh ਹੋਰਾਂ ਦੇ ਉੱਪਰ, ਉਹਨਾਂ ਨੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ, sahibzada ajit singh ਹੋਰਾਂ ਨੇ। ਇਹ ਇਤਿਹਾਸ ਦੀ ਇੱਕ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਨਵਾਂ YouTube channel. ਬੜੀ ਛੋਟੀ ਜਿਹੀ ਗੱਲ ਹੈ, ਨਵੇਂ ਚੈਨਲ ਬਣਾਉਣੇ ਤੇ ਪੁਰਾਣੇ ਬੰਦ ਹੋ ਜਾਂਦੇ ਆ ਕਿਸੇ ਨਾ ਕਿਸੇ ਵਜ੍ਹਾ ਕਰਕੇ, ਇੱਥੇ ਬੈਨ ਕਰ ਦਿੱਤੇ ਜਾਂਦੇ ਆ ਜਾਂ ਫਿਰ ਜਿਹੜੇ ਚੈਨਲ ਸਾਡੇ ਇੱਥੇ ਚੱਲਦੇ ਹੈਗੇ ਆ, ਆਰਥਿਕ ਸੱਟ ਮਾਰਨ ਦੇ ਵਾਸਤੇ ਉਹਨਾਂ ਦੀ ਮੋਨੇਟਾਈਜੇਸ਼ਨ ਬੰਦ ਕਰ ਦਿੱਤੀ ਜਾਂਦੀ ਹੈ। ਖੈਰ ਜੋ ਵੀ ਹੈ, ਆ ਜਾ ਕੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਿਹੜੇ ਮੈਂ ਗੱਲ ਕਰਦਾ ਪਿਆ ਸੀਗਾ ਕਿ ਇਤਿਹਾਸ ਪਿੱਠ ਦੇ ਉੱਪਰ ਖਲੋਤਾ ਸਾਡੀ ਅਗਵਾਈ ਕਰਦਾ। ਅਗਵਾਈ ਇਹੀ ਹੈ ਕਿ ਜਦੋਂ ਤੁਹਾਨੂੰ ਬਾਰ-ਬਾਰ ਬਾਰ-ਬਾਰ ਸੱਟ ਮਾਰੀ ਜਾਂਦੀ ਹੈ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ, ਤਾਂ ਫਿਰ ਤੁਸੀਂ ਵੱਖ-ਵੱਖ ਢੰਗ ਤਰੀਕੇ ਅਪਣਾਉਂਦੇ ਹੋ ਕਿ ਆਪਾਂ ਆਪਣੇ ਕੰਮ ਨੂੰ ਬਾਦਸਤੂਰ ਜਾਰੀ ਰੱਖਣਾ। ਆਪਾਂ ਨਿਸ਼ਾਨ ਸਾਹਿਬ ਦੀ ਗੱਲ ਆ, ਇੱਕ ਐਗਜ਼ਾਮਪਲ ਹੈ ਉਹ ਤਾਂ। ਨਿਸ਼ਾਨ ਸਾਹਿਬ ਹੱਥ ਦੇ ਨਾਲ ਫੜ ਲੈਣਾ, ਨਿਸ਼ਾਨ ਸਾਹਿਬ ਪੈਰਾਂ ਦੇ ਨਾਲ ਫੜ ਲੈਣਾ, ਨਿਸ਼ਾਨ ਸਾਹਿਬ ਮੂੰਹ ਦੇ ਨਾਲ ਫੜਨ ਦਾ ਯਤਨ ਕਰ ਲੈਣਾ ਔਰ ਉਸ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ, ਅਕਾਲ ਪੁਰਖ ਵਾਹਿਗੁਰੂ ਜੀ, ਗੁਰੂ ਸਾਹਿਬ ਜੀ ਦੀ ਕਿਰਪਾ ਹੋ ਜਾਂਦੀ ਹੈ, ਉਹ ਲਖਤੇ ਜ਼ਿਗਰ ਉਹਨਾਂ ਦੇ ਉੱਥੇ ਮੌਕੇ ਤੇ ਆ ਜਾਂਦੇ ਆ ਤੇ ਫਿਰ ਉਹ ਕੰਮ ਸਾਂਭ ਲੈਂਦੇ ਹੈਗੇ ਆ ਤੇ ਮੋਰਚੇ ਫਤਿਹ ਹੋ ਜਾਂਦੇ ਹੈਗੇ ਆ। ਇਤਿਹਾਸ ਇਹ ਸਾਡੀ ਅਗਵਾਈ ਕਰਦਾ ਹੈਗਾ। ਇਸ ਕਰਕੇ ਆਪਾਂ ਕਈ ਵਾਰ ਡਿੱਗਦੇ ਹਾਂ, ਕਈ ਵਾਰ ਆਪਾਂ ਡੋਲਦੇ ਹਾਂ, ਨਿਰਾਸ਼ ਵੀ ਹੋ ਜਾਂਦੇ ਹੈਗੇ ਆ, ਪਰ ਇਤਿਹਾਸ ਅਗਵਾਈ ਜਦੋਂ ਕਰਦਾ ਫਿਰ ਆਪਾਂ ਡਟ ਕੇ ਸੀਨਾ ਤਾਣ ਕੇ ਮੂਹਰੇ ਖੜ੍ਹ ਜਾਂਦੇ ਹੈਗੇ ਆ। ਤੋ ਇਹੀ ਇੱਕ ਵਜ੍ਹਾ ਹੈਗੀ ਆ YouTube ਦੁਬਾਰਾ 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 ਚੈਨਲ ਸ਼ੁਰੂ ਕਰਨ ਦੀ। ਕੋਈ ਨਵਾਂ ਮੌਕਾ ਨਹੀਂ ਹੈਗਾ। ਤੁਸੀਂ ਦੇਖਿਆ ਹੋਊਗਾ ਸਾਡੇ ਆਸੇ-ਪਾਸੇ ਇਸ ਵੇਲੇ ਜੋ ਵੀ ਚੱਲਦਾ ਪਿਆ ਹੈਗਾ, ਹਰ ਕੋਈ ਇਸ ਗੱਲ ਦਾ ਦਾਅਵਾ ਕਰਦਾ, ਮੈਂ ਵੀ ਕਰਦਾ ਇਸ ਗੱਲ ਦਾ ਦਾਅਵਾ ਕਿ ਆਪਾਂ ਹੱਕ, ਸੱਚ ਅਤੇ ਇਨਸਾਫ ਦੀ ਆਵਾਜ਼ ਨੂੰ ਬੁਲੰਦ ਕਰਦੇ ਹਾਂ ਜੀ। ਦਾਅਵੇ ਆਪਾਂ ਬਹੁਤ ਸਾਰੇ ਕਰਦੇ ਹੈਗੇ ਹਾਂ ਕਈ ਵਾਰਾਂ, ਪਰ ਕਈ ਵਾਰਾਂ ਅਸੀਂ ਉਹ ਹੁੰਦੇ ਨਹੀਂ ਹੈਗੇ ਜੋ ਆਪਾਂ ਕਹਿੰਦੇ ਹਾਂ। ਅਸੀਂ ਹੱਕ, ਸੱਚ ਤੇ ਇਨਸਾਫ ਦੀ ਆਵਾਜ਼ ਬੁਲੰਦ ਕਰਨ ਵਾਲੇ ਹੁੰਦੇ ਨਹੀਂ ਹਾਂ। ਮੈਂ ਜਿਹੜੇ ਪੁਰਾਣੇ ਸਾਡੇ ਚੈਨਲ ਇੱਥੇ ਬੰਦ ਹੋਏ ਆ ਨਾ ਜੀ, ਉਹਨਾਂ ਦੇ ਵਿੱਚ ਇੱਕ ਵਾਰ ਨਹੀਂ, ਇੱਕ ਤੋਂ ਵਧੇਰੇ ਵਾਰ ਇਹ ਗੱਲ ਆਖੀ ਹੈ ਕਿ ਸਾਡੇ ਖਾਲਸਾ ਪੰਥ ਦੇ ਲਈ ਇੱਕ ਬਹੁਤ ਵੱਡੀ ਸਾਡੀ ਤਰਾਸਦੀ ਹੈ, ਅਸੀਂ ਅੱਜ ਤੱਕ ਇੱਕ ਵੀ ਕੋਈ ਆਪਣਾ ਚੈਨਲ ਨਹੀਂ ਖੜ੍ਹਾ ਕਰ ਸਕੇ। ਅੱਛਾ, ਚੈਨਲ ਕੋਈ ਵੱਡਾ ਚੈਨਲ ਜਿਹੜਾ ਹੈਗਾ ਉਹ ਤਾਂ ਦੂਰ ਦੀ ਗੱਲ ਹੈ, ਆਪਾਂ YouTube channel ਤਰਾਸਦੀ ਦੇਖੋ ਤੁਸੀਂ, ਸ਼ਾਇਦ ਮੇਰੀ ਗੱਲ ਦੇ ਨਾਲ ਤੁਹਾਡੇ 'ਚ ਕੋਈ ਸਹਿਮਤ ਹੋਵੇ ਕਿ ਨਾ ਹੋਵੇ। ਇੱਕ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਮੇਰੀ ਬੇਨਤੀ ਹੈ। ਇਹ ਜਿਹੜਾ YouTube channel ਹੈਗਾ ਸਾਡਾ, ਵੱਧ ਤੋਂ ਵੱਧ ਇਹਨੂੰ ਸਬਸਕ੍ਰਾਈਬ ਕਰਿਓ ਜ਼ਰੂਰ, ਵੱਧ ਤੋਂ ਵੱਧ ਲਾਈਕ ਕਮੈਂਟ ਵੀ ਕਰਕੇ ਤੁਸੀਂ ਆਪਣੀ ਰਾਏ ਵੀ ਜ਼ਰੂਰ ਦੇਣ ਦੀ ਕੋਸ਼ਿਸ਼ ਕਰਿਓ। ਸ਼ੇਅਰ ਮੈਂ ਇਸ ਕਰਕੇ ਕਹਿਣ ਡਿਆ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਚੈਨਲ ਪਹੁੰਚੇ ਤੇ ਵੱਧ ਤੋਂ ਵੱਧ ਲੋਕ ਇਹਨੂੰ ਸਬਸਕ੍ਰਾਈਬ ਕਰ ਲੈਣ, ਤਾਂ ਜੋ ਆਪਾਂ ਆਪਣੀ ਗੱਲ ਜਿਹੜੀ ਹੈ ਉਹਨੂੰ ਬਾਦਸਤੂਰ ਅੱਗੇ ਤੋਂ ਅੱਗੇ ਜਾਰੀ ਰੱਖ ਸਕੀਏ। ਖੈਰ, ਮੈਂ ਜਿਹੜੀ ਗੱਲ ਕਰ ਰਿਹਾ ਸੀਗਾ, ਕਿੱਡੀ ਵੱਡੀ ਸਾਡੀ ਇੱਕ ਤਰਾਸਦੀ ਹੈ ਕਿ ਅਸੀਂ ਕੋਈ YouTube channel ਵੀ ਜਿਹਦੇ 'ਤੇ ਕੋਈ ਬਹੁਤ ਜ਼ਿਆਦਾ ਕੋਈ ਮੋਟਾ ਖਰਚਾ ਨਹੀਂ ਆਉਣਾ ਹੈਗਾ, ਜਿਹਦੇ ਲਈ ਕੋਈ ਬਹੁਤ ਜ਼ਿਆਦਾ ਕੋਈ ਵੱਡੇ ਤਾਮ ਝਾਮ ਦੀ ਜ਼ਰੂਰਤ ਨਹੀਂ ਹੈਗੀ, ਪਰ ਤਰਾਸਦੀ ਹੈ ਕਿ ਆਪਾਂ ਉਹ ਚੈਨਲ ਵੀ ਅੱਜ ਤੱਕ ਨਹੀਂ ਖੜ੍ਹਾ ਕਰ ਸਕੇ। ਮੈਂ ਆ ਜਾਂ ਮੇਰੇ ਵਰਗੇ ਹੋਰ ਬਹੁਤ ਸਾਰੇ ਕਿੰਨੇ ਹੀ ਜਣੇ ਹੈਗੇ ਆ ਇੱਥੇ ਆਪੋ ਆਪਣੇ ਤੌਰ ਦੇ ਉੱਪਰ, ਕਿਸੇ ਦੇ ਪਿੱਠ ਦੇ ਉੱਪਰ ਕੋਈ ਖਲੋਂਦਾ, ਕਿਸੇ ਦੀ ਪਿੱਠ ਦੇ ਉੱਪਰ ਕੋਈ ਵੀ ਨਹੀਂ ਖਲੋਂਦਾ ਹੈਗਾ, ਆਪਣੇ ਤੌਰ ਦੇ ਉੱਪਰ ਚੈਨਲ ਸ਼ੁਰੂ ਕਰਨ ਦੇ ਯਤਨ ਕਰਦੇ ਆ ਸਾਰੇ। ਉਹਨਾਂ ਵਿੱਚੋਂ ਹੁੰਦਾ ਕੀ ਹੈਗਾ, ਕਈ ਪੱਤਰਕਾਰਾਂ ਨੂੰ ਸਮੱਸਿਆਵਾਂ ਆਉਂਦੀਆਂ ਨੇ ਅੱਡ ਅੱਡ ਤਰ੍ਹਾਂ ਦੀਆਂ, ਉਹ ਫਿਰ ਆਪਣਾ ਰਾਹ ਬਦਲ ਲੈਂਦੇ ਆ। ਚੈਨਲ ਇੱਕ ਵਾਰ ਬੈਨ ਕੀਤਾ ਜਾਂਦਾ ਇੱਥੇ ਔਰ ਉਸ ਤੋਂ ਬਾਅਦ ਦੂਜੀ ਵਾਰੀ ਬਣਾਉਂਦੇ ਆ, ਜਦੋਂ ਤੀਜੀ ਵਾਰੀ ਬੰਦ ਹੁੰਦਾ ਉਹ ਆਪਣਾ ਰਾਹ ਛੱਡ ਜਾਂਦੇ ਆ, ਸਾਰਾ ਕੁਛ ਛੱਡ ਕੇ ਫਿਰ ਉਹ ਚੀਜ਼ਾਂ ਕਰਦੇ ਆ, ਉਹ ਕੰਟੈਂਟ ਲੈ ਕੇ ਆਉਂਦੇ ਆ ਜਿਹੜੇ ਕੰਟੈਂਟ ਲੈ ਕੇ ਆਉਣ ਦੇ ਨਾਲ ਚੈਨਲ ਬੈਨ ਨਹੀਂ ਕੀਤੇ ਜਾਂਦੇ ਹੈਗੇ। ਬਾਰ-ਬਾਰ ਸੱਟ ਮਾਰੀ ਜਾਂਦੀ ਹੈ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ। ਦੋ ਤਰ੍ਹਾਂ ਦੀ ਸੱਟ ਵੱਜਦੀ ਹੈ, ਇੱਕ ਤੇ ਚੈਨਲ ਬੈਨ ਕਰ ਦਿਓ ਤੇ ਦੂਸਰਾ ਮੋਨੇਟਾਈਜੇਸ਼ਨ ਬੰਦ ਕਰ ਦਿਓ, ਭਾਵ ਕਿ YouTube channel ਤੋਂ ਆਉਣ ਵਾਲੀ ਇਨਕਮ ਨੂੰ ਰੋਕ ਦਿਓ। ਜਦੋਂ ਇੱਦਾਂ ਰੋਕ ਦਿੱਤਾ ਜਾਂਦਾ ਹੈਗਾ, ਫਿਰ ਵੀ ਕੋਈ ਵੀ ਅਦਾਰਾ ਹੈਗਾ, ਭਾਵੇਂ ਸਾਡੇ ਵਾਲਾ ਹੈਗਾ, ਆਪਾਂ ਹੈਗੇ ਆ, ਫਿਰ ਉਹਦੇ ਨਾਲ ਲੱਕ ਟੁੱਟਦਾ, ਬੰਦਾ ਅੱਕਦਾ, ਬੰਦਾ ਥੱਕਦਾ ਹੈਗਾ। ਉਹਨਾਂ ਦੇ ਯਤਨ ਨੇ, ਉਹ ਆਪਦਾ ਕੰਮ ਕਰਦੇ ਹੈਗੇ ਆ ਔਰ ਉਸ ਤੋਂ ਬਾਅਦ ਫਿਰ ਇਸ ਕਰਕੇ ਬੰਦੇ ਆਪਣਾ ਰਾਹ ਬਦਲ ਲੈਂਦੇ ਆ, ਕਹਿੰਦੇ ਕਿ ਛੱਡੋ ਯਾਰ, ਕੰਟੈਂਟ ਉਹ ਲੈ ਕੇ ਆਓ ਜਿਹਦੇ ਨਾਲ ਪੈਸੇ ਤਾਂ ਕਮਾਏ ਜਾ ਸਕਣ, ਪਰ ਉਹਦਾ ਕਹਿ ਵੀ ਆਪਾਂ ਦਿਆ ਕਰੀਏ ਜ਼ਰੂਰ ਵੀ ਮੈਂ ਹੱਕ ਸੱਚ ਤੇ ਇਨਸਾਫ ਦੀ ਆਵਾਜ਼ ਬੁਲੰਦ ਕਰਦਾ, ਬੁਲੰਦ ਕਰਨੋਂ ਹਟ ਜਾਂਦੇ ਹੈਗੇ ਆ। ਤੁਸੀਂ ਨੋਟ ਕੀਤਾ ਹੋਊਗਾ ਕਈ ਵਾਰ, ਮਾਫ ਕਰਨਾ, ਹੋ ਸਕਦਾ ਤੁਹਾਡੇ ਚੋਂ ਮੇਰੇ ਨਾਲ ਬਹੁਤ ਜਣੇ ਸਹਿਮਤ ਨਾ ਵੀ ਹੋਣ, ਪਰ ਹਕੀਕਤ ਕਾਫੀ ਹੱਦ ਤੱਕ ਇਹ ਹੈ। ਤੁਸੀਂ ਨੋਟ ਕਰਕੇ ਵੇਖਿਓ, ਤੁਹਾਨੂੰ ਬਹੁਤ ਸਾਰੇ ਪੱਤਰਕਾਰ ਇਹਨਾਂ ਦੇ ਮਿਲਣਗੇ, ਸ਼ਾਇਦ ਹੋ ਸਕਦਾ ਆਉਂਦੇ ਸਮੇਂ 'ਚ ਤੁਹਾਨੂੰ ਮੇਰੇ ਵਿੱਚ ਵੀ ਇਹ ਚੀਜ਼ ਨਜ਼ਰ ਆਵੇ, ਪਰ ਉਹਦੇ ਲਈ ਜ਼ਿੰਮੇਵਾਰ ਕੌਣ ਹੁੰਦਾ ਭਲਾ, ਉਹਦਾ ਹੱਲ ਕੀ ਹੈਗਾ ਆ? ਕੇਵਲ ਲਾਹਣਤਾਂ ਪਾ ਕੇ ਇੱਕ ਦੂਏ ਨੂੰ ਨਹੀਂ ਗੁਜ਼ਾਰਾ ਹੋਣਾ ਹੈਗਾ, ਉਹ ਸਾਰੇ ਰਾਹ ਬਦਲ ਜਾਂਦੇ ਹੈਗੇ। ਤੁਸੀਂ ਨੋਟ ਕਰਿਓ ਜਿਹੜੀ ਮੈਂ ਗੱਲ ਕਹਿਣ ਲੱਗਾ ਸੀਗਾ, ਕਈ ਬੰਦੇ ਨਾ ਅਦਾਰੇ, ਕਈ ਪੱਤਰਕਾਰ, ਉਹਨਾਂ ਨੇ ਟਿਊਨ ਆਪਣੀ ਚੇਂਜ ਕਰ ਲਈ। ਕਿਉਂ ਭਲਾ? ਇਹਨਾਂ ਕਾਰਨਾਂ ਕਰਕੇ। ਬਾਰ-ਬਾਰ ਚੈਨਲ ਬੈਨ, ਬਾਰ-ਬਾਰ ਮਿਹਨਤ ਕਰਕੇ ਇੱਥੇ ਤੱਕ ਲੈ ਕੇ ਜਾਇਆ ਜਾਂਦਾ ਔਰ ਉਸ ਤੋਂ ਬਾਅਦ ਧੜੰਮ ਕਰਕੇ ਥੱਲੇ ਸੁੱਟਤਾ ਜਾਂਦਾ। ਜਦੋਂ ਨਵਾਂ ਸ਼ੁਰੂ ਕਰਦੇ ਆ, ਦੁਬਾਰਾ ABC ਪੜ੍ਹਨੀ ਪੈਂਦੀ ਹੈ, ਦੁਬਾਰਾ ਊੜਾ ਐੜਾ ਪੜ੍ਹਨਾ ਪੈਂਦਾ, ਦੁਬਾਰਾ ਇੱਕ ਦੋ ਪੜ੍ਹਨਾ ਪੈਂਦਾ। ਇਸ ਕਰਕੇ ਉਹ ਫਿਰ ਛੱਡ ਜਾਂਦੇ ਹੈਗੇ ਆ ਉਹ ਵਾਲਾ ਰਾਹ, ਉਹ ਗੱਲ ਕਰਨੀ ਬੰਦ ਕਰ ਦਿੰਦੇ ਆ ਜਿਹੜੀ ਗੱਲ ਕਰਨੀ ਸਾਡੇ ਲਈ ਬੇਹੱਦ ਜ਼ਰੂਰੀ ਹੈ। ਦੂਸਰਾ, ਆਰਥਿਕ ਸੱਟ ਜਦੋਂ ਮਾਰੀ ਜਾਂਦੀ ਹੈ, ਇਹਨਾਂ ਦੀ ਮੋਨੇਟਾਈਜੇਸ਼ਨ ਬੰਦ ਕਰ ਦਿਓ, ਉਸ ਤੋਂ ਬਾਅਦ ਜਦੋਂ ਤੁਹਾਡੀ ਜੇਬ 'ਚ ਪੈਸੇ ਨਾ ਆਉਣਗੇ, ਜੋ ਤੁਹਾਡੇ ਸਟੂਡੀਓ ਦੇ ਖਰਚੇ ਨਾ ਚੱਲਣਗੇ, ਤੁਹਾਡਾ ਅਦਾਰਾ ਚੱਲੂਗਾ ਕਿੱਦਾਂ? ਇਸ ਕਰਕੇ ਵੀ ਰਾਹ ਛੱਡ ਜਾਂਦੇ ਹੈਗੇ ਆ। ਮੈਂ ਤਰਾਸਦੀ ਦੀ ਜਿਹੜੀ ਗੱਲ ਕਰਨ ਡਿਆ ਸੀਗਾ, ਇੱਥੇ ਕੋਈ ਵੀ ਸਿਸਟਮ ਐਵੇਂ ਦਾ ਬਣ ਨਹੀਂ ਸਕਿਆ। ਜਦੋਂ ਮੈਂ ਨਵਾਂ ਨਵਾਂ ਪੱਤਰਕਾਰੀ ਦੇ ਖੇਤਰ ਵਿੱਚ ਆਇਆ ਸੀਗਾ, ਉਸ ਵੇਲੇ ਇੱਕ ਤਹੱਈਆ ਕੀਤਾ ਸੀਗਾ, ਸੋਚਿਆ ਸੀਗਾ, ਇਤਿਹਾਸ ਸਾਡੀ ਪਿੱਠ ਦੇ ਉੱਪਰ ਖਲੋਤਾ ਸਾਡੀ ਅਗਵਾਈ ਕਰਦਾ ਕਿ ਵਾਹਿਗੁਰੂ ਜੀ ਕਿਰਪਾ ਕਰਿਓ। ਇੱਛਾ ਸੀਗੀ, ਇੱਕ ਵਾਰ ਪੱਤਰਕਾਰ ਨੇ ਮੇਰੇ ਨਾਲ ਕਿਸੇ ਨੇ ਇੰਟਰਵਿਊ ਕੀਤੀ, ਕਹਿੰਦਾ ਵੀ ਇੱਛਾ, ਮੈਂ ਕਿਹਾ ਮੇਰੀ ਇੱਛਾ ਇਹ ਆ ਕਿ ਜਦੋਂ ਜਹਾਨ ਤੋਂ ਜਾਈਏ ਤਾਂ ਕਹਿੰਦਾ ਵੀ ਪਿੱਛੇ ਕੀ ਸੋਚਦੇ ਹੁੰਦੇ ਹੋ ਤੁਸੀਂ, ਵੀ ਤੁਹਾਡੇ ਪਿੱਛੇ ਤੁਹਾਨੂੰ ਕਿੱਦਾਂ ਚੇਤੇ ਕੀਤਾ ਜਾਇਆ ਕਰੇ। ਮੈਂ ਕਿਹਾ ਮੈਂ ਚਾਹੁੰਦਾ ਹਾਂ ਕਿ ਮੈਨੂੰ ਇੱਦਾਂ ਚੇਤੇ ਕੀਤਾ ਜਾਇਆ ਕਰੇ ਕਿ ਇੱਕ ਮਾਮੂਲੀ ਜਿਹਾ ਪੱਤਰਕਾਰ ਘਰੋਂ ਨਿਕਲਿਆ ਸੀਗਾ ਪੱਤਰਕਾਰੀ ਦੇ ਖੇਤਰ ਦੇ ਵਿੱਚ, ਭਾਵੇਂ ਬਹੁਤਾ ਪੜ੍ਹਿਆ ਲਿਖਿਆ ਨਹੀਂ ਸੀਗਾ, ਪਰ ਕੁਛ ਇੱਦਾਂ ਦਾ ਆਪਾਂ ਕਰਨ ਦੇ ਵਿੱਚ ਕਾਮਯਾਬ ਜ਼ਰੂਰ ਹੋਏ ਹਾਂ। ਇੱਕ ਵੱਡਾ ਚੈਨਲ ਖੜ੍ਹਾ ਕਰ ਦਿੱਤਾ ਜਿਹਦੇ 'ਤੇ ਪੰਜਾਬ ਦੇ ਸਾਡੇ ਜਾਂ ਪੰਜਾਬੋਂ ਬਾਹਰਲੇ ਵੀ ਨੌਜਵਾਨ ਮੁੰਡੇ ਕੁੜੀਆਂ, ਜਿਨ੍ਹਾਂ ਗੱਲਾਂ ਦੀ, ਜਿਸ ਕਿਸਮ ਦੇ ਕੰਟੈਂਟ ਲੈ ਕੇ ਆਉਣ ਦੀ ਜ਼ਰੂਰਤ ਹੈ, ਜਿਸ ਕਿਸਮ ਦੀ ਆਵਾਜ਼ ਨੂੰ ਬੁਲੰਦ ਕੀਤੇ ਜਾਣ ਦੀ ਜ਼ਰੂਰਤ ਹੈ, ਜਿਹੜੀ ਸਾਡੇ ਪੰਥ ਪੰਜਾਬ ਦੇ ਖਾਤੇ ਦੇ ਵਿੱਚ ਭੁਗਤਦੀ ਹੈ, ਜਿਹੜੀ ਮਾਨਵਤਾ ਦੇ ਭਲੇ ਦੇ ਵਿੱਚ ਭੁਗਤਦੀ ਹੈ, ਭਈ ਉਹ ਆਵਾਜ਼ ਉਸ ਚੈਨਲ ਤੋਂ ਬੁਲੰਦ ਹੁੰਦੀ ਹੋਈ ਹੋਵੇ, ਇੱਦਾਂ ਦਾ ਕੋਈ ਅਦਾਰਾ ਖੜ੍ਹਾ ਕਰ ਦਿੱਤਾ ਜਾਵੇ। ਇਹ ਮੇਰੀ ਇੱਛਾ ਸੀ, ਪਰ ਇਹ ਮੇਰੀ ਇੱਛਾ ਪੂਰੀ ਨਹੀਂ ਹੋਈ। ਮੈਂ ਮੰਨਦਾ ਮੇਰੇ ਵਿੱਚ ਕੋਈ ਕਮੀ ਹੋ ਸਕਦੀ ਹੈ, ਜਾਂ ਸਾਡੀ ਟੀਮ ਜਿਹੜੀ ਆ, ਸਾਡੇ ਸਰਦਾਰ ਜਸਵੀਰ ਸਿੰਘ ਜੀ ਨੇ ਅਮਰੀਕਾ ਤੋਂ, ਹੋ ਸਕਦਾ ਉਹਨਾਂ ਵਿੱਚ ਕੋਈ ਕਮੀ ਹੋਵੇ ਜਾਂ ਮੇਰੇ ਵਿੱਚ ਕੋਈ ਕਮੀ ਹੋਵੇ, ਜਾਂ ਸਾਡੇ ਦੋਹਾਂ ਦੇ ਵੀ ਆਪਸੀ ਟਿਊਨਿੰਗ ਦੀ ਹੋ ਸਕਦਾ ਕੋਈ ਕਮੀ ਹੋਵੇ। ਵਾਹਿਗੁਰੂ ਜਾਣੇ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਪਤਾ ਹੈਗਾ ਵੀ ਕੀ ਹੈਗਾ। ਪਰ ਅਸੀਂ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਔਰ ਮੈਂ ਪਿਛਲੇ ਦਿਨੀ ਵੀ ਇਹ ਗੱਲ ਕੀਤੀ ਸੀਗੀ ਕਿ ਖਾਲਸਾ ਪੰਥ ਕੁਛ ਇੱਦਾਂ ਦਾ ਹੀ ਹੋ ਜਾਵੇ ਭਈ ਕੋਈ ਸੱਜਣ ਵਿਦੇਸ਼ਾਂ ਦੀ ਧਰਤੀ 'ਤੇ ਬੈਠੇ ਹੋਏ ਹੋਣ ਜਿਹੜੇ, ਜਿਨ੍ਹਾਂ ਦੇ ਕੋਲ ਪੈਸਾ ਆ, ਖੁੱਲ੍ਹ ਕੇ ਗੱਲ ਕਰਦਾ, ਉਹ ਆਪਣਾ ਚੈਨਲ ਸ਼ੁਰੂ ਕਰਨ, ਮਾਲਕੀ ਚੈਨਲ ਦੀ ਆਪਣੇ ਕੋਲ ਰੱਖਣ ਅਤੇ ਪੂਰੇ ਪੰਜਾਬ ਦੇ ਵਿੱਚੋਂ 10 ਪੱਤਰਕਾਰ ਚੁਣ ਲਓ ਜੀ, ਚਲੋ 5 ਚੁਣ ਲਓ ਪੱਤਰਕਾਰ ਤੁਸੀਂ, ਕੋਈ 10 ਨਹੀਂ ਤਾਂ ਘੱਟੋ ਘੱਟ ਇੰਨੇ ਕੁ ਤਾਂ ਚੁਣੇ ਲਓ ਨਾ ਜੀ। ਉਹ ਪੱਤਰਕਾਰ ਜਿਨ੍ਹਾਂ ਨੂੰ ਇਸ ਗੱਲ ਦੀ ਟੈਨਸ਼ਨ ਨਾ ਹੋਵੇ ਕਿ ਸਾਡਾ ਚੈਨਲ ਬੈਨ ਕਰਤਾ ਜਾਊਗਾ, ਸਾਡੇ ਚੈਨਲ ਦੀ ਮੋਨੇਟਾਈਜੇਸ਼ਨ ਬੰਦ ਕਰ ਦਿੱਤੀ ਜਾਊਗੀ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਆਰਥਿਕ ਸਮੱਸਿਆ ਨਾ ਆਵੇ, ਚੈਨਲ ਦੀ ਮਾਲਕੀ ਉਹ ਆਪਣੇ ਕੋਲ ਰੱਖਣ। ਪਰ ਇੱਦਾਂ ਦਾ ਵੀ ਕਿਸੇ ਨੇ ਅੱਜ ਤੱਕ ਅਸੀਂ ਕੋਈ ਯਤਨ ਨਹੀਂ ਕੀਤਾ। ਕਿਹੜੇ ਯੁੱਗ ਦੇ ਵਿੱਚੋਂ ਆਪਾਂ ਲੰਘ ਰਹੇ ਹਾਂ, ਇਤਿਹਾਸ ਤੋਂ ਆਪਾਂ ਕੀ ਕੋਈ ਪ੍ਰੇਰਨਾ ਲਵਾਂਗੇ? ਜਿਸ ਕਿਸਮ ਦੇ ਨਾਲ ਅੱਜ ਤੁਹਾਨੂੰ ਟੱਕਰਨ ਦੀ ਜ਼ਰੂਰਤ ਹੈ ਉਹਨਾਂ ਤਾਕਤਾਂ ਦੇ ਨਾਲ, ਜਿਹੜੀਆਂ ਤਾਕਤਾਂ ਦੇ ਨਾਲ ਤੁਸੀਂ ਖਹਿ ਰਹੇ ਹੋ, ਜਿਹੜੀਆਂ ਤਾਕਤਾਂ ਤੁਹਾਨੂੰ ਨੇਸਤੋ ਨਾਬੂਦ ਕਰਨ ਦੇ ਵਾਸਤੇ ਯਤਨਸ਼ੀਲ ਨੇ। ਖਾਲਸਾ ਜੀ, ਕੀ ਤੁਸੀਂ ਉਹਦੇ ਵਿੱਚ ਜਿਹੜੇ ਉਹਨਾਂ ਨੇ ਹੋਰ ਤਰ੍ਹਾਂ ਦੇ ਹੱਥਕੰਡੇ ਕਈ ਤਰ੍ਹਾਂ ਦੇ ਵਰਤੇ ਹੋਏ ਆ, ਉਹਦੇ ਵਿੱਚ ਇੱਕ media ਵੀ ਹੈ, media ਦੇ ਬਰਾਬਰ ਟੱਕਰ ਦੇਣ ਦੇ ਵਾਸਤੇ ਕੀ ਜਿਹੜੀ ਮੈਂ ਗੱਲ ਕਹਿ ਕੇ ਹਟਿਆ, ਇਹਦੇ ਨਾਲ ਕੋਈ ਯਤਨ ਉਪਰਾਲਾ ਕੀਤਾ ਕਿਸੇ ਨੇ? ਜਿਹੜੇ ਪੱਤਰਕਾਰ ਤੁਹਾਨੂੰ ਲੱਗਦਾ ਜੇ ਇੱਦਾਂ ਨਹੀਂ ਤਾਂ ਦੂਜਾ ਇੱਕ ਤਰੀਕਾ ਹੋਰ ਵੀ ਹੁੰਦਾ ਹੈਗਾ, ਪੱਤਰਕਾਰਾਂ ਦੀ ਸਪੋਰਟ ਕਰ ਦਿਓ। ਜਿਹੜੇ ਪੱਤਰਕਾਰ ਤੁਹਾਨੂੰ ਲੱਗਦਾ ਕਿ ਹਾਂ ਬਈ ਇਹ ਪੱਤਰਕਾਰ ਕੀ ਇਮਾਨਦਾਰੀ ਦੇ ਨਾਲ ਕਮੈਂਟ ਕਰਕੇ ਵੀ ਦੱਸ ਦੇਵੇ ਕੋਈ, ਕੀ ਆਪਾਂ ਇੱਦਾਂ ਦਾ ਵੀ ਭਲਾ ਕੋਈ ਯਤਨ ਉਪਰਾਲਾ ਕੀਤਾ? ਇੱਕੋ ਹੀ ਇੱਕ ਸਰਦਾਰ, ਮੈਂ ਆਪਣੀ ਗੱਲ ਕਰਦਾ, ਬਾਕੀਆਂ ਦਾ ਨਹੀਂ ਮੈਨੂੰ ਪਤਾ ਹੈਗਾ, ਸਰਦਾਰ ਜਸਵੀਰ ਸਿੰਘ USA ਰਹਿੰਦੇ ਹੈਗੇ ਆ। ਮੈਂ ਜਦੋਂ ਤੋਂ ਪੱਤਰਕਾਰੀ ਕਰਦਾ ਪਿਆ ਹੈਗਾ ਉਦੋਂ ਤੋਂ ਲੈ ਕੇ ਅੱਜ ਤੱਕ, ਹੁਣ ਤੱਕ, ਜਿਹੜੇ ਸੱਜਣ ਮੈਨੂੰ ਪਿਆਰ ਕਰਦੇ ਹੈਗੇ ਆ, ਜਿਹੜੇ ਸੱਜਣ ਮੇਰੀਆਂ ਕਈ ਵਾਰ ਤਾਰੀਫਾਂ ਵੀ ਕਰਦੇ ਆ, ਮੈਨੂੰ ਫੋਨ ਵੀ ਕਰਦੇ ਆ ਕਈ ਵਾਰ, ਮੈਂ ਉਹਨਾਂ ਨੂੰ ਅੱਜ ਬੇਨਤੀ ਕਰਕੇ ਦੱਸਾਂ, ਉਹ ਸੱਜਣ ਸਰਦਾਰ ਜਸਵੀਰ ਸਿੰਘ ਨੇ ਅੱਜ ਤੱਕ ਇੱਕ ਵਾਰਾ ਵੀ ਨਹੀਂ ਆਖਿਆ ਕਿ ਮੇਰੀ ਕਿਤੇ ਫੋਟੋ ਨਜ਼ਰ ਆ ਜਾਵੇ, ਭੁਪਿੰਦਰ ਸਿੰਘ ਮੇਰਾ ਕਿਤੇ ਜ਼ਿਕਰ ਕਰ ਦਿਆ ਕਰ ਪਈ ਯਾਰ ਮੈਂ ਹੈਗਾ, ਮੇਰਾ ਆ ਚੈਨਲ ਇਹ। ਨਾ, ਔਰ ਮੇਰੀ ਬੜੀ ਇੱਛਾ ਸੀਗੀ ਕਿ ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾ ਕਰੋ, ਜਿਹੜਾ ਸੁਪਨਾ ਇੱਕ ਦਿਲ ਦੇ ਵਿੱਚ ਲਿਆ, ਜਿਹਦਾ ਪਹਿਲਾਂ ਜ਼ਿਕਰ ਕਰਕੇ ਹਟਿਆ ਵੀ ਇੱਕ ਅਦਾਰਾ ਇੱਦਾਂ ਦਾ ਕਾਇਮ ਹੋ ਜਾਵੇ, ਵੀ ਜਦੋਂ ਉਹ ਹੋ ਜਾਵੇ ਉਸ ਵੇਲੇ ਫਿਰ ਮੈਂ ਦੱਸਾਂ ਕਿ ਆਹ ਆ ਉਹ ਸ਼ਖਸ ਸਰਦਾਰ ਜਸਵੀਰ ਸਿੰਘ ਫਰੋਮ USA, ਜਿਨ੍ਹਾਂ ਦੀ ਬਦੌਲਤ ਜਦੋਂ ਮੈਨੂੰ ਕੋਈ ਪੁੱਛੇ ਵੀ ਕਿੱਦਾਂ ਕਾਮਯਾਬੀ ਮਿਲੀ, ਵੀ ਇਹਨਾਂ ਦੀ ਬਦੌਲਤ ਮੈਂ ਇਸ ਚੀਜ਼ ਨੂੰ ਕਾਮਯਾਬ ਕਰਨ ਦੇ ਵਿੱਚ ਸਫਲ ਹੋ ਸਕਿਆ। ਪਰ ਇੱਦਾਂ ਹੋਇਆ ਨਹੀਂ। ਜਿਹੜੀ ਮੈਂ ਸ਼ੁਰੂ ਵਿੱਚ ਸਾਖੀ ਸੁਣਾਈ ਹੈ ਨਾ ਜੀ, ਇਤਿਹਾਸ ਦੀ ਇੱਕ ਘਟਨਾ ਸੁਣਾਈ ਹੈ ਤੁਹਾਡੇ ਨਾਲ, ਉਹ 'ਤੇ ਵੀ ਆਪਾਂ ਆਵਾਂਗੇ। ਮੈਂ ਆਹ ਗੱਲਾਂ ਕਰਕੇ ਇਹ ਨਹੀਂ ਹੈਗਾ ਕਿ ਨਿਰਾਸ਼ ਹੋ ਗਿਆ, ਪਰ ਮੈਂ ਇਹ ਸੋਚਦਾ ਹੈਗਾ ਕਿ ਟੂਲ ਹੁੰਦੇ ਆ ਨਾ ਜੀ ਤੁਹਾਡੇ ਕੋਲ ਲੜਾਈ ਦੇ, ਉਹਨਾਂ ਟੂਲਸ ਦੇ ਵਿੱਚੋਂ ਇੱਕ ਟੂਲ ਹੈਗਾ ਆ media. ਆਪਾਂ ਇਸ ਟੂਲ ਨੂੰ ਕਿੰਨਾ ਕੁ ਤਿੱਖਾ ਕਰ ਸਕੇ ਹਾਂ? ਖਾਲਸਾ ਜੀ, ਆਪਾਂ ਕੀ ਆਪਣੇ ਅੰਦਰ ਝਾਤ ਮਾਰ ਕੇ ਵੇਖਾਂਗੇ? ਕੀ ਤੁਹਾਨੂੰ ਨਹੀਂ ਲੱਗਦਾ ਕਿ ਹਾਂ ਸਾਡੇ ਵਿੱਚ ਕਿਧਰੇ ਕੋਈ ਨਾ ਕੋਈ ਕਮੀ ਤਾਂ ਹੈਗੀ ਹੈ? ਹੁਣ ਮੇਰੇ ਵਰਗਾ ਬੰਦਾ ਕੀ ਕਰਦਾ ਹੈਗਾ ਆਪਣੇ ਤੌਰ 'ਤੇ, ਜਿਹਨੂੰ ਮਾੜਾ ਮੋਟਾ ਬੋਲਣਾ ਆ ਗਿਆ, ਉਹ ਆਪਣਾ ਮਾਈਕ ਫੜਦਾ, ਉਹ ਆਪਦੇ ਤਰੀਕੇ ਨਾਲ ਤੁਰਿਆ ਚਲਿਆ ਜਾਂਦਾ ਹੈਗਾ। ਜਦੋਂ ਉਹਨੂੰ ਲੱਗਦਾ ਕਿ ਮੈਂ ਜਿਸ ਤਰੀਕੇ ਨਾਲ ਕੰਮ ਕਰਦਾ ਹੈਗਾ ਇੱਦਾਂ ਕਮਾਈ ਨਹੀਂ ਹੁੰਦੀ ਹੈਗੀ, ਇੱਦਾਂ ਕਰਨ ਨਾਲ ਹੁੰਦੀ ਹੈ ਕਮਾਈ, ਉਹ ਆਪਦਾ ਰਾਹ ਬਦਲ ਲੈਂਦਾ ਹੈਗਾ। ਇੱਦਾਂ ਤੁਰਦਾ ਆ ਤਾਂ ਸਮੱਸਿਆਵਾਂ ਆਉਂਦੀਆਂ, ਇੱਦਾਂ ਤੁਰਦਾ ਤਾਂ ਸਮੱਸਿਆਵਾਂ ਨਹੀਂ ਆਉਂਦੀਆਂ। ਉਹ ਕਹਿੰਦਾ ਵੀ ਜਿੱਦਾਂ ਸਮੱਸਿਆਵਾਂ ਨਹੀਂ ਆਉਂਦੀਆਂ ਆਪਾਂ ਉੱਦਾਂ ਕਰ ਲੈਂਦੇ ਹਾਂ। ਫਿਰ ਉਹ ਐਂ ਲੱਗ ਪੈਂਦੇ ਕਰਨ। ਫਿਰ ਬਾਕੀ ਸਾਰਾ ਜਿਹੜੇ ਬੰਦੇ ਉਹ ਕੀ ਕਰਦੇ ਭਲਾ, ਉਹ ਉਹਨਾਂ ਦੁਆਲੇ ਹੋ ਜਾਂਦੇ ਆ, ਤੂੰ ਐਂ ਹੋ ਗਿਆ, ਤੈਨੂੰ ਉਹ ਹੋ ਗਿਆ, ਤੂੰ ਫਲਾਨਾ ਹੋ ਗਿਆ, ਤੈਨੂੰ ਢਮਕਾਨਾ ਹੋ ਗਿਆ। ਮੈਂ ਅੱਗੇ ਵੀ ਕਵਰ ਕੀਤੀ ਇਹ ਗੱਲ, ਅੱਜ ਵੀ ਕਹਿੰਦਾ, ਉਹਨਾਂ ਨੂੰ ਦੋਸ਼ ਦੇਣ ਦੇ ਨਾਲ ਭਲਾ ਦੱਸੋ, ਉਹਨਾਂ ਨੂੰ ਲਾਹਨਤਾਂ ਪਾਉਣ ਦੇ ਨਾਲ ਕੋਈ ਹੱਲ ਹੋ ਜਾਊਗਾ? ਮੈਂ ਪਹਿਲਾਂ ਦੱਸ ਹਟਿਆ ਬੋਲ ਕੇ, ਉਹ ਦੱਸਦੇ ਨਹੀਂ ਹੈਗੇ ਵੱਖਰੀ ਗੱਲ ਵਾ, ਮੈਂ ਤਾਂ ਬੋਲ ਕੇ ਦੱਸਦਾ, ਇਸ ਕਰਕੇ ਉਹ ਰਾਹ ਬਦਲ ਲੈਂਦੇ ਆ। ਹੁਣ ਲਾਹਨਤਾਂ ਪਾਉਣ ਦੀ ਬਜਾਏ ਜੇ ਖਾਲਸਾ ਜੀ ਪੂਰੀ ਦੁਨੀਆ ਦੇ ਵਿੱਚ ਵਸੇ ਹੋਏ ਖਾਲਸਾ ਪੰਥ ਜੀ ਸਰਦਾਰ ਜਸਵੀਰ ਸਿੰਘ ਹੋਰਾਂ ਵਰਗੇ ਜੇ ਪੰਜ ਸੱਤ ਬੰਦੇ ਹੋਰ ਹੋਣ ਤਾਂ ਮੈਨੂੰ ਤੁਸੀਂ ਦੱਸੋ ਉਹ ਪੰਜਾਬ ਦੇ ਵਿੱਚ ਪੰਜ ਪੱਤਰਕਾਰਾਂ ਨੂੰ ਨਹੀਂ ਸਾਂਭ ਸਕਦਾ ਕੋਈ ਇੱਕ ਅਦਾਰਾ? ਕੀ ਆਪਾਂ ਇੱਦਾਂ ਦਾ ਵੀ ਕੁਝ ਨਹੀਂ ਕਰ ਸਕਦੇ ਹੈਗੇ? ਆਹ ਮੈਂ ਗੱਲਾਂ ਇਸ ਕਰਕੇ ਕਰ ਰਿਹਾ ਹੈਗਾ, ਜੇ ਮੈਂ ਇਹ ਗੱਲਾਂ ਨਾ ਕਰਾਂ ਤਾਂ ਫਿਰ ਕਿਸੇ ਨੇ ਕਹਿਣਾ ਖਰੇ ਭੁਪਿੰਦਰ ਸਿੰਘ ਇਹ ਕਹਿੰਦਾ ਹੈਗਾ ਕਿ ਸਾਡੇ ਚੈਨਲ ਨੂੰ ਮਜ਼ਬੂਤ ਕਰੋ। ਸਾਡੇ ਚੈਨਲ ਨੂੰ ਮਜ਼ਬੂਤ ਨਾ ਕਰੋ ਭਾਈ, ਮੈਂ ਨਹੀਂ ਕਹਿਣਾ ਹੈਗਾ। ਅਸੀਂ ਪਹਿਲਾਂ ਤੋਂ ਲੈ ਕੇ ਸਰਦਾਰ ਜਸਵੀਰ ਸਿੰਘ ਹੋਰੀ ਕਰਦੇ ਆ ਰਹੇ ਹੈਗੇ ਆ, ਅਗਾਂਹ ਵੀ ਜਿੰਨਾ ਚਿਰ ਚੱਲੂਗਾ ਵਾਹ ਭਲੀ, ਜਦੋਂ ਨਹੀਂ ਹੋਊਗਾ ਤਾਂ ਫਿਰ ਸਤਿ ਸ੍ਰੀ ਅਕਾਲ ਆ, ਕੋਈ ਐਡੀ ਗੱਲ ਨਹੀਂ ਹੈਗੀ। ਪਰ ਮੈਂ ਬੇਨਤੀ ਕਰਾਂ, ਆਪਣੇ ਕੋਲ ਰੱਖੋ, ਮਾਲਕ ਕੋਈ ਹੋਰ ਬਣਿਆ ਰਵੇ, ਪੱਤਰਕਾਰ ਤੁਸੀਂ ਹਾਇਰ ਕਰੋ, ਤੁਸੀਂ ਉਹਨਾਂ ਦੀ ਪਿੱਠ ਦੇ ਉੱਪਰ ਖਲੋ ਜਾਓ। ਖਾਲਸਾ ਜੀ, ਇੱਦਾਂ ਦਾ ਕੋਈ ਨਾ ਕੋਈ ਯਤਨ ਉਪਰਾਲਾ ਕਰ ਲਓ, ਕਰ ਲਓ। ਹੁਣ ਸਰਦਾਰ alam singh ਹੋਣਾਂ ਵਾਲੀ ਗੱਲ ਦੇ ਉੱਪਰ ਆਉਂਦੇ ਹਾਂ। ਇਤਿਹਾਸ ਸਾਡੀ ਪਿੱਠ ਦੇ ਉੱਪਰ ਖਲੋਤਾ ਸਾਡੀ ਅਗਵਾਈ ਕਰਦਾ ਬੱਝਵੇਂ ਰੂਪ ਦੇ ਵਿੱਚ, ਜਿੰਨਾ ਚਿਰ ਇੱਦਾਂ ਦਾ ਕੁਝ ਨਹੀਂ ਵੀ ਹੋ ਜਾਂਦਾ ਹੈਗਾ ਤਾਂ ਖਾਲਸਾ ਜੀ, ਗੁਰੂ ਪਿਆਰੇ ਸਿੰਘ ਅੱਜ ਵੀ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਸਰਦਾਰ alam singh ਜੀ ਵਰਗੇ ਯੋਧਿਆਂ ਤੋਂ ਪ੍ਰੇਰਨਾ ਲੈਂਦੇ ਨੇ।
ਔਰ ਜਿਹੜੇ ਜਿਹੜੇ ਫੀਲਡ ਦੇ ਵਿੱਚ ਕੰਮ ਕਰਦੇ ਪਏ ਹੈ, ਉਹ ਆਪੋ ਆਪਣੇ ਖੇਤਰ ਦੇ ਵਿੱਚ ਬਾਦਸਤੂਰ ਉਹਨਾਂ ਨੇ ਆਪਣੇ ਕਾਰਜ ਨੂੰ ਜਾਰੀ ਰੱਖਿਆ ਹੀ ਹੋਇਆ ਹੈਗਾ। ਤੋ ਆਪਾਂ ਵੀ ਉਹਨਾਂ ਤੋਂ ਪ੍ਰੇਰਨਾ ਲੈ ਕੇ ਇਹ ਜਿਹੜਾ ਦੁਬਾਰਾ YouTube channel ਸ਼ੁਰੂ ਕਰ ਰਹੇ ਹਾਂ, ਕਿਉਂਕਿ ਇੱਕ ਵਾਰ ਨਹੀਂ, ਪਹਿਲਾਂ ਪਹਿਲਾਂ ਜਦੋਂ ਪਹਿਲੀ ਇੱਕ ਵਾਰ ਬੰਦ ਹੋਇਆ ਚੈਨਲ YouTube, ਬੜੀ ਸਮੱਸਿਆ, ਬੜੀ ਭੀੜ ਪਈ, ਪੋਸਟਾਂ ਪਾ ਅਗਲੇ ਸਾਡਾ ਚੈਨਲ ਬੰਦ ਹੋ ਗਿਆ, ਸਾਨੂੰ ਬੈਨ ਕਰਤਾ, ਇਹ ਹੋ ਗਿਆ, ਉਹ ਹੋ ਗਿਆ। ਜਿੱਦਾਂ ਹੁਣ ਜਿਹੜੇ ਨਵੇਂ ਪੱਤਰਕਾਰ ਆ ਸਾਡੇ, ਜਦੋਂ ਉਹਨਾਂ ਦਾ ਪੇਜ ਬੈਨ ਕਰਤਾ ਜਾਂਦਾ, ਬੰਦ ਕਰਤਾ ਜਾਂਦਾ, ਇੰਸਟਾਗ੍ਰਾਮ, ਟਵਿੱਟਰ ਦਾ ਅਕਾਊਂਟ ਬੰਦ ਹੁੰਦਾ, ਦੇਖਿਆ ਕਿੱਦਾਂ ਨਾ ਪੋਸਟਾਂ ਪਾਉਂਦੇ ਆ। ਸਾਡੇ ਨਾਲ ਤਾਂ ਪਹਿਲਾਂ ਬਹੁਤ ਚਿਰ ਪਹਿਲਾਂ ਹੋ ਹਟਿਆ ਸੀ, ਉਦੋਂ ਪਾਉਂਦੇ ਹੁੰਦੇ ਸੀਗੇ, ਹੁਣ ਅਸੀਂ ਛੱਡ ਦਿੱਤਾ। ਅਕਸਰ ਹੀ ਛੱਡਣਾ ਹੁੰਦਾ ਹੈਗਾ, ਅਸੀਂ ਫਿਰ ਨਵਾਂ ਬਣਾ ਲੈਂਦੇ ਹੈਗੇ ਆ। ਆਦਤ ਬਣ ਗਈ ਸਾਨੂੰ ਹੁਣ। ਸਾਨੂੰ ਹੁਣ ਨੋਰਮਲ ਜਿਹਾ ਲੱਗਦਾ ਵੀ ਕੋਈ ਐਡੀ ਗੱਲ ਨਹੀਂ ਹੈਗੀ। ਜਾਣ ਡੇ ਹੋਈਦਾ ਰਾਹ ਦੇ ਵਿੱਚ, ਰਾਹ 'ਚ ਕਿਸੇ ਦਾ ਫੋਨ ਆਉਂਦਾ ਹੈਗਾ, ਅਸੀਂ ਤੁਹਾਡਾ ਚੈਨਲ ਨਹੀਂ ਸ਼ੋਅ ਹੋਣ ਡਿਆ, ਅਸੀਂ ਰਾਹ ਦੇ ਵਿੱਚ ਬ੍ਰੇਕ ਮਾਰੀ ਦੀ ਆ ਅਤੇ ਸਾਈਡ 'ਚ ਤਾਂ ਗੱਡੀ ਲਾ ਕੇ ਵੇਖੀਦਾ ਜਦੋਂ, ਅਤੇ ਵਾਕਈ ਲੈ ਵੀ ਸਾਡਾ ਚੈਨਲ ਬੰਦ। ਸਾਨੂੰ ਕੁਛ ਵੀ ਨਹੀਂ ਹੁੰਦਾ ਬਾਹਲਾ, ਜਿੱਥੇ ਨੂੰ ਤੁਰਨ ਤੁਰਦੇ ਜਾਈਦਾ ਉੱਧਰ ਨੂੰ, ਅਸੀਂ ਮੁੜ ਕੇ ਆ ਕੇ ਫਿਰ ਨਵਾਂ ਬਣਾ ਲਈਦਾ। ਇੱਦਾਂ ਕਰਨ ਡਏ ਹਾਂ ਆਪਾਂ। ਤੋ ਅੱਜ ਫਿਰ ਗੱਲ ਕਰ ਲਈ ਆਪਾਂ, ਅੱਜ ਫਿਰ ਨਵਾਂ ਬਣਾ ਲਿਆ ਆਪਾਂ। ਸਰਦਾਰ alam singh ਵਰਗੇ, ਜਿਹੜਾ ਸਾਡਾ ਇਤਿਹਾਸ ਹੈ ਨਾ ਜੀ, ਬੜਾ ਸ਼ਾਨਾ ਮੱਤਾ ਹੈ ਜੀ ਸਾਡਾ ਇਤਿਹਾਸ, ਬੜਾ ਪ੍ਰਾਊਡ ਕਰਨ ਵਾਲਾ ਸਾਡਾ ਇਤਿਹਾਸ ਆ। ਅਸੀਂ ਉਹਨਾਂ ਤੋਂ ਪ੍ਰੇਰਨਾ ਲੈਂਦੇ ਹਾਂ, ਵਾਰ-ਵਾਰ ਡਿੱਗਦੇ ਹਾਂ, ਵਾਰ-ਵਾਰ ਫਿਰ ਉੱਠਦੇ ਹਾਂ। ਅਕਾਲ ਪੁਰਖ ਵਾਹਿਗੁਰੂ ਗੁਰੂ ਸਮਰੱਥ ਹੈ, ਉਹ ਨਾਲ ਖਲੋਤਾ ਹੈ। ਗੁਰ ਮੇਰਾ ਸੰਗ ਸਦਾ ਹੈ ਨਾਲੇ, ਉਹ ਹਮੇਸ਼ਾ ਸਾਡੇ ਨਾਲ ਹੀ ਹੈ, ਉਹ ਸਾਡੀ ਪ੍ਰੀਖਿਆ ਲੈਂਦਾ ਆ। ਜਿਹੜੀਆਂ ਖੇਡਾਂ ਨੇ, ਜਿਹੜੇ ਇਹ ਜੰਗ ਯੁੱਧ ਚੱਲਦੇ ਪਏ ਆ, ਜਿਸ ਵੀ ਤਰ੍ਹਾਂ ਦੇ ਜੰਗ ਯੁੱਧ ਹੈਗੇ ਆ, ਉਹ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਹੀ ਜਿੱਤੇ ਜਾਣੇ ਆ। ਅਸੀਂ ਤਾਂ ਇੱਕ ਸਿਰਫ ਯਤਨ ਕਰ ਸਕਦੇ ਆ, ਉਹਦੀ ਮੌਜ ਆ, ਉਹਦੀ ਮਰਜ਼ੀ ਆ। ਹੋ ਸਕਦਾ ਸਾਡੇ ਆਪਣੇ 'ਚ ਕਮੀਆਂ ਹੋਣਗੀਆਂ, ਸ਼ਾਇਦ ਇਸ ਕਰਕੇ ਜੋ ਅਸੀਂ ਚਾਹੁੰਦੇ ਆ ਸਾਡੇ ਕੋਲ ਉਹ ਨਹੀਂ ਕਰ ਪਾ ਹੋ ਰਿਹਾ। ਹੁਣ ਮੈਂ ਗੱਲ ਕਰਦਾ ਚੈਨਲ ਅਸੀਂ ਦੁਬਾਰਾ ਸ਼ੁਰੂ ਕਿਉਂ ਕਰ ਰਹੇ ਹਾਂ। ਵੈਸੇ ਗੱਲਾਂ ਦੇ ਵਿੱਚੋਂ ਹੀ ਮੈਨੂੰ ਲੱਗਦਾ ਕਿ ਜੱਜਮੈਂਟ ਕਰ ਹੀ ਲਈ ਹੋਊਗੀ। ਚੈਨਲ ਦੁਬਾਰਾ ਹੁਣ ਨਵਾਂ ਇਸ ਕਰਕੇ ਸ਼ੁਰੂ ਕੀਤਾ ਹੈਗਾ ਕਿਉਂਕਿ ਪਹਿਲੇ ਚੈਨਲ ਬਾਰ-ਬਾਰ ਇੱਥੇ ਜਿੱਦਾਂ ਬੈਨ ਕੀਤੇ ਜਾਂਦੇ ਹੈਗੇ ਆ ਜਾਂ ਮੋਨੇਟਾਈਜੇਸ਼ਨ ਬੰਦ ਕਰ ਦਿੱਤੀ ਜਾਂਦੀ ਹੈਗੀ ਆ। ਕਿਉਂ ਕਰ ਦਿੱਤੀ ਜਾਂਦੀ ਹੈਗੀ ਆ, ਉਹ ਮੈਂ ਤੁਹਾਨੂੰ ਪਹਿਲਾਂ ਦੱਸ ਹਟਿਆ। ਉਹ ਇਸ ਕਰਕੇ ਕਰ ਦਿੱਤੀ ਜਾਂਦੀ ਆ, ਕੰਟੈਂਟ ਦੇਖਦੇ ਵੀ ਕਿਹੋ ਜਿਹਾ ਕੰਟੈਂਟ ਲੈ ਕੇ ਆ ਰਹੇ ਹੈਗੇ ਆ, ਜਿਹਦੇ ਨਾਲ ਤੁਹਾਡੀ ਆਰਥਿਕਤਾ ਨੂੰ ਸੱਟ ਵੱਜੇ, ਤਾਂ ਜੋ ਤੁਸੀਂ ਉਸ ਕਿਸਮ ਦੇ ਮੁੱਦੇ, ਉਸ ਕਿਸਮ ਦੇ ਮਸਲੇ, ਉਸ ਕਿਸਮ ਦੀਆਂ ਗੱਲਾਂ ਨਾ ਕਰੋ। ਹੁਣ ਖਾਲਸਾ ਜੀ ਫੈਸਲਾ ਤੁਸੀਂ ਕਰਨਾ ਕਿ ਕੀ ਤੁਸੀਂ ਮਿਲ ਜੁਲ ਕੇ ਖਾਲਸਾ ਜੀ ਪੰਜ ਸੱਤ ਬੰਦੇ ਕੋਈ ਤਹੱਈਆ ਨਹੀਂ ਕਰ ਸਕਦੇ? ਮੈਨੂੰ ਪੂਰੀ ਦੁਨੀਆ ਵਿੱਚ ਜਿਹੜਾ ਵੀ ਕੋਈ ਸੱਜਣ ਸੁਣਦਾ ਹੈਗਾ ਮੇਰੀ ਗੱਲਬਾਤ ਨੂੰ, ਮੈਨੂੰ ਛੱਡ ਦਿਓ, ਉਹਦੇ ਵਿੱਚ ਪੜ੍ਹੇ ਲਿਖੇ ਨੌਜਵਾਨ ਮੁੰਡੇ ਕੁੜੀਆਂ ਬੜੇ ਹੈਗੇ ਆ। ਇਹ ਨਹੀਂ ਹੈਗਾ ਵੀ ਹੈ ਹੀ ਨਹੀਂ ਉਹ, ਹਰ ਬੰਦੇ ਨੂੰ ਲੱਗਦਾ, ਮੈਨੂੰ ਲੱਗਦਾ ਕਿ ਮੇਰੇ ਤੋਂ ਵਧੀਆ ਪੱਤਰਕਾਰ ਕੋਈ ਨਹੀਂ ਹੈਗਾ, ਇੱਦਾਂ ਦੀ ਗੱਲਬਾਤ ਕੋਈ ਨਹੀਂ ਹੈਗੀ। ਇੱਦਾਂ ਹੋਰ ਵੀ ਕਈਆਂ ਨੂੰ ਲੱਗਦਾ ਹੋਊਗਾ। ਖਾਲਸਾ ਜੀ ਜਿਹੜੇ ਦੂਰ ਵਿਦੇਸ਼ਾਂ ਦੀ ਧਰਤੀ 'ਤੇ ਬੈਠੇ ਆ, ਤੁਹਾਡੀ ਨਿਗਾਹ ਹੈਗੀ ਨਾ ਪੰਜਾਬ ਵੱਲ? ਤੁਸੀਂ ਪੰਜਾਬ 'ਚ ਨਿਗਾਹ ਮਾਰ ਕੇ ਵੇਖੋ, ਤੁਸੀਂ ਦੱਸੋ ਮੈਨੂੰ ਤੁਹਾਨੂੰ ਕਿਹੜੇ ਕਿਹੜੇ ਚਿਹਰੇ ਦੀਂਹਦੇ ਆ, ਤੁਹਾਨੂੰ ਕਿਹੜੇ ਕਿਹੜੇ ਗਲੇ ਦੇ ਵਿੱਚੋਂ ਉੱਦਾਂ ਦੀ ਆਵਾਜ਼ ਲੱਗਦੀ ਆ ਪਈ ਨਿਕਲਦੀ ਆ, ਜਿਹੜੀ ਪੰਥ ਪੰਜਾਬ ਤੇ ਮਨੁੱਖਤਾ ਦੇ ਖਾਤੇ 'ਚ ਭੁਗਤਣ ਵਾਲੀ ਆ, ਖੜੋ ਉਹਨਾਂ ਦੀ ਪਿੱਠ ਦੇ ਉੱਪਰ, ਕਰ ਲਓ ਖਾਲਸਾ ਜੀ ਕੁਛ ਇੱਦਾਂ ਦਾ ਤੇ ਚੰਗੇ ਰਹਾਂਗੇ। ਵਰਨਾ ਅਸੀਂ ਆਪੋ ਆਪਣੇ ਤੌਰ ਤੇ ਜਿੰਨਾ ਚਿਰ ਇੱਦਾਂ ਦਾ ਕੁਝ ਨਹੀਂ ਹੁੰਦਾ ਹੈਗਾ, ਆਪਾਂ ਤੇ ਆਪਣੇ ਯਤਨ ਬਾਦਸਤੂਰ ਜਾਰੀ ਹੀ ਰੱਖਾਂਗੇ। ਸਰਦਾਰ alam singh ਵਰਗੇ ਯੋਧੇ, ਇਤਿਹਾਸ ਦੇ ਨਾਇਕ ਸਾਡੀ ਅਗਵਾਈ ਕਰਦੇ ਰਹਿਣਗੇ। ਜਿੱਦਾਂ ਉਹਨਾਂ ਨੇ ਕਿਹਾ ਸੀਗਾ ਨਾ ਕਿ ਨਿਸ਼ਾਨ ਸਾਹਿਬ ਡਿੱਗਦਾ ਨਹੀਂ, ਮੈਂ ਇੱਦਾਂ, ਮੈਂ ਇੱਦਾਂ ਜਾਂ ਇੱਦਾਂ, ਇੱਦਾਂ ਹੀ ਹੁਣ ਅਸੀਂ ਭਾਵੇਂ ਥੋੜ੍ਹਾ ਥੋੜ੍ਹਾ ਚੇਂਜ ਕਰ ਲਾਂਗੇ, ਥੋੜ੍ਹੀ ਜਿਹੀ ਗੱਲ ਐਂ ਕਰ ਲਾਂਗੇ, ਥੋੜ੍ਹੀ ਜਿਹੀ ਐਂ ਕਰ ਲਾਂਗੇ, ਘੁਮਾ ਕੇ ਇੱਦਾਂ ਉੱਦਾਂ ਜਿੱਦਾਂ ਮਰਜ਼ੀ ਕਰ ਲਾਂਗੇ, ਪਰ ਆਪਾਂ ਆਪਣੀ ਗੱਲ ਨੂੰ ਜਿਉਂਦਿਆਂ ਰੱਖਾਂਗੇ ਤੇ ਜ਼ਰੂਰ ਰੱਖਾਂਗੇ। ਵੱਖ-ਵੱਖ ਫਿਲਮਾਂ ਨਾਟਕ ਦੇਖਦੇ ਹੋ ਨਾ ਜੀ, ਕਈ ਵਾਰ ਸਿਨੇਮੇ ਘਰਾਂ 'ਚ ਜਾ ਕੇ ਵੀ ਤੇ ਘਰਾਂ 'ਚ ਵੀ ਬਹਿ ਕੇ ਵੀ ਦੇਖਦੇ ਹੋ। ਉਹ ਕੀ ਕਹਿੰਦੇ ਹੁੰਦੇ ਭਲਾ ਉਹ ਜਿਹੜੇ ਫਿਲਮਾਂ ਦੇ ਕਲਾਕਾਰ ਹੁੰਦੇ ਆ, ਉਹ ਕਹਿੰਦੇ ਕਿ ਅਸੀਂ ਦੋ ਕੰਮਾਂ ਕਰਕੇ ਫਿਲਮ ਬਣਾਉਂਦੇ ਹਾਂ। ਨੰਬਰ 1 ਇਸ ਕਰਕੇ ਬਣਾਉਂਦੇ ਹਾਂ ਤਾਂ ਜੋ ਕਹਿੰਦੇ ਵੀ ਤੁਹਾਡਾ ਮਨੋਰੰਜਨ ਕਰ ਸਕੀਏ, ਤੇ ਦੂਸਰਾ ਉਹ ਇਹ ਤਰਕ ਦਿੰਦੇ ਆ, ਕਹਿੰਦੇ ਕਿ ਅਸੀਂ ਆਪਣੀਆਂ ਫਿਲਮਾਂ ਦੇ ਰਾਹੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਡਿੱਗ ਡਿੱਗ ਕੇ ਕਿੱਦਾਂ ਫਿਰ ਖੜ੍ਹੇ ਹੋਣਾ, ਡਿੱਗ ਡਿੱਗ ਕੇ ਕਿੱਦਾਂ ਫਿਰ ਖੜ੍ਹੇ ਹੋਣਾ। ਹੁੰਦਾ ਨਾ ਫਿਲਮਾਂ 'ਚ ਕਈ ਵਾਰ ਸੀਨ ਇੱਦਾਂ ਦਾ ਆਉਂਦਾ ਹੈਗਾ, ਉਹਨੂੰ ਐ ਸੁੱਟਦਾ ਧੱਕਾ ਮਾਰ ਕੇ, ਫਿਰ ਥੱਲੇ ਡਿੱਗਦਾ, ਕਹਿੰਦਾ ਹੁਣ ਉੱਠ ਕੇ ਵਿਖਾ, ਉਹ ਫਿਰ ਉੱਠਦਾ, ਫਿਰ ਡਿੱਗਦਾ, ਫਿਰ ਧੱਕਾ ਦਿੱਤਾ ਜਾਂਦਾ ਉਹਨੂੰ, ਫਿਰ ਜਦੋਂ ਉੱਠਣ ਲੱਗਦਾ, ਜਦੋਂ 5, 7, 10 ਵਾਰੀ ਧੱਕੇ ਦਿੱਤੇ ਜਾਂਦੇ ਨਾ, ਐਨ ਲਹੂ ਲੁਹਾਨ ਹੋ ਜਾਂਦਾ ਜਿਹੜਾ ਫਿਲਮ ਦਾ ਹੀਰੋ, ਉਹ ਫਿਰ ਉੱਠਣ ਦੀ ਕੋਸ਼ਿਸ਼ ਕਰਦਾ। ਉਹ ਕਹਿੰਦਾ ਆਖਰੀ ਸਾਹ ਤੱਕ ਕਹਿੰਦਾ ਮੈਂ ਮੁੜ ਮੁੜ ਕੇ ਖੜ੍ਹੇ ਹੋਣ ਦੀ ਕੋਸ਼ਿਸ਼ ਕਰਦਾ ਰਹੂੰਗਾ। ਜਿੱਦਾਂ ਸਰਦਾਰ alam singh ਉਹਨਾਂ ਨੇ ਕਿਹਾ ਸੀ ਉਸ ਮੁਗਲ ਕਮਾਂਡਰ ਨੂੰ, ਕਹਿੰਦੇ ਕਿ ਆਖਰੀ ਸਾਹ ਤੱਕ ਜਿੰਨਾ ਚਿਰ ਸਰੀਰ ਦੇ ਵਿੱਚ ਸਾਹ ਹੈਗੇ ਆ, ਓਨਾ ਚਿਰ ਤੇ ਘੱਟੋ ਘੱਟ ਨਿਸ਼ਾਨ ਸਾਹਿਬ ਨਹੀਂ ਡਿੱਗਣ ਦਿੰਦਾ। ਸੋ ਇਸ ਕਰਕੇ ਆਪਾਂ ਨਵਾਂ ਚੈਨਲ ਅੱਜ ਸ਼ੁਰੂ ਕਰ ਰਹੇ ਹਾਂ। ਉਮੀਦ ਕਰਦਾ ਕਿ ਜਿੱਦਾਂ ਤੁਸੀਂ ਪਹਿਲਾਂ ਪਿਆਰ ਦਿੱਤਾ, ਤੁਸੀਂ ਇੱਦਾਂ ਹੀ ਇਹਨੂੰ ਵੀ ਪਿਆਰ ਦਿਓਗੇ। ਆਹ 2 ਕੁ ਦਿਨ ਪਹਿਲਾਂ ਫੋਨ ਆਇਆ ਸੀ ਇੱਕ ਸੱਜਣ ਦਾ, ਕਹਿੰਦਾ ਮੈਂ ਅਮਰੀਕਾ ਤੋਂ ਆਇਆ। ਮੈਂ ਕਿਹਾ ਜੀ ਧੰਨਵਾਦ ਤੁਹਾਡਾ। ਕਹਿੰਦੇ ਤੁਹਾਨੂੰ ਸੁਣਦਾ ਰਹਿੰਦਾ। ਮੈਂ ਕਿਹਾ ਜੀ ਤੁਹਾਡਾ ਡਬਲ ਧੰਨਵਾਦ। ਕਹਿੰਦੇ ਜੀ ਭਈ ਇੱਕ ਦੋ ਗੱਲਾਂ ਕਰਨੀਆਂ ਸੀ। ਮੈਂ ਕਿਹਾ ਜੀ ਕਰੋ। ਕਹਿੰਦੇ ਜੀ ਜਦੋਂ ਇੱਕ ਵਾਰੀ ਫਲਾਨੀ ਘਟਨਾ ਹੋਈ ਸੀਗੀ, ਉਦੋਂ ਤੁਸੀਂ ਫਲਾਨੀ ਗੱਲ ਦੇ ਵਿਰੋਧ 'ਚ ਬੋਲੇ ਸੀਗੇ, ਜਦੋਂ ਫਲਾਨੀ ਗੱਲ ਐਂ ਹੋ ਗਈ ਫਿਰ ਤੁਸੀਂ ਉਹਦੇ ਹੱਕ 'ਚ ਹੋ ਗਏ, ਫਿਰ ਤੁਸੀਂ ਦੋਗਲੇ ਕਹਿੰਦੇ ਹੋ ਗਏ। ਮੈਂ ਕਿਹਾ ਜੀ ਹਾਂ। ਇੱਕ ਵਾਰੀ ਮੈਂ ਕਿਹਾ ਮੈਂ ਵਿਗੜ ਗਿਆ ਸੀਗਾ ਉਦੋਂ, ਮੈਂ ਕਿਹਾ ਜੀ ਮੇਰੇ ਘਰ ਦੇ ਮੇਰੇ ਦੁਆਲੇ ਹੋ ਗਏ ਸੀਗੇ, ਰਿਸ਼ਤੇਦਾਰ ਤੇ ਵਾਕਫਕਾਰ ਵੀ ਮੇਰੇ ਦੁਆਲੇ ਹੋ ਗਏ ਸੀਗੇ। ਫਿਰ ਮੈਂ ਕਿਹਾ ਮੈਂ ਸੁਧਰ ਗਿਆ, ਉਹ ਫਿਰ ਮੈਂ ਕਿਹਾ ਮੇਰੀ ਸ਼ਲਾਘਾ ਕਰਨ ਡੈ ਪਏ। ਉਹ ਤੋਂ ਮੈਂ ਫਿਰ ਥੋੜ੍ਹਾ ਜਿਹਾ ਵਿਗੜ ਗਿਆ, ਉਹ ਤੋਂ ਫਿਰ ਮੈਂ ਕਿਹਾ ਮੇਰੇ ਘਰ ਦੇ ਮੇਰੇ ਦੁਆਲੇ ਹੋ ਗਏ ਸੀਗੇ, ਛੋਟਾ ਸੀਗਾ ਮੈਂ, ਮਾਂ ਬਾਪ ਦੀ ਗੱਲ ਕਰਦਾ ਮੈਂ। ਉਹ ਤੋਂ ਮੈਂ ਥੋੜ੍ਹਾ ਜਿਹਾ ਫਿਰ ਮੈਂ ਸੁਧਰ ਗਿਆ, ਉਹ ਤੋਂ ਫਿਰ ਮੈਂ ਕਿਹਾ ਉਹ ਮੇਰੇ ਹੱਕ 'ਚ ਭੁਗਤਣ ਡੈ ਪਏ। ਕੋਈ ਹੋਰ ਗੱਲਬਾਤ? ਕਹਿੰਦਾ ਜੀ ਨਹੀਂ, ਹੋਰ ਬਹੁਤ ਕੰਮ ਇੱਦਾਂ ਦੇ ਹੈਗੇ ਜਿਹੜੇ ਤੁਸੀਂ ਇੱਥੇ ਬਹਿ ਕੇ ਕਰਦੇ ਨਹੀਂ ਹੈਗੇ। ਮੈਂ ਕਿਹਾ ਜੀ ਮੈਂ ਇਕੱਲਾ ਆ, ਕਿਸੇ ਦਿਨ ਇੱਥੇ ਆ ਜਿਓ, ਸਾਨੂੰ ਮਿਲ ਜਿਓ ਆ ਕੇ, ਨਾਲੇ ਵੇਖ ਜਿਓ ਵੀ ਆਪਾਂ ਕੀ ਕੁਝ ਕਰਦੇ ਹੈਗੇ ਅਤੇ ਕਿੰਨਾ ਕੁ ਕਰ ਸਕਦੇ ਹੈਗੇ ਆ ਅਤੇ ਕਿੱਦਾਂ, ਅਤੇ ਤੁਸੀਂ ਮੈਂ ਕਿਹਾ ਜ਼ਰੂਰ ਆਇਓ। ਕਹਿੰਦਾ ਜੀ ਨਹੀਂ, ਤੁਸੀਂ ਇਕੱਲੇ ਕਿਉਂ ਹੈਗੇ ਆ, ਤੁਹਾਡੀ ਟੀਮ ਵੱਡੀ ਕਿਉਂ ਨਹੀਂ ਹੈਗੀ, ਤੁਸੀਂ ਵੱਡੀ ਟੀਮ ਕਾਹਤੋਂ ਨਹੀਂ ਬਣਾਉਂਦੇ? ਬੜਾ ਔਖਾ ਜਿਹਾ ਹੋ ਕੇ। ਮੈਂ ਕਿਹਾ ਜੀ ਭਈ ਕਿੱਦਾਂ ਬਣਾਈ ਜਾਵੇ ਦੱਸੋ ਤੁਸੀਂ, ਮੈਂ ਕਿਹਾ ਲੱਗ ਜਾਓ ਨਾਲ ਸਾਡੇ ਕੰਮ ਕਰਨ ਵਾਸਤੇ। ਕਹਿੰਦੇ ਜੀ ਨਹੀਂ। ਮੈਂ ਕਿਹਾ ਵੀ ਦੱਸੋ ਜਦੋਂ ਟੀਮ ਬਣਾਉਣੀ ਹੈਗੀ ਆ ਤੇ ਉਹਦੇ ਲਈ, ਕਹਿੰਦੇ ਨੇ ਤੁਹਾਨੂੰ ਫੰਡਿੰਗ ਤਾਂ ਹੁੰਦੀ ਹੋਊਗੀ, ਲਫ਼ਜ਼ ਜਿਹੜਾ ਬੋਲਿਆ ਮੈਂ ਜਿਹਦੇ ਕਰਕੇ ਮੈਂ ਮੇਨ ਆਹ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਕਹਿੰਦਾ ਫੰਡਿੰਗ ਤੇ ਹੁੰਦੀ ਹੋਊਗੀ।
ਮੈਂ ਕਿਹਾ ਭਰਾ ਮੇਰਿਆ ਇੱਦਾਂ ਕਰੀਂ, ਹੁਣ ਤਾਂ ਤੂੰ ਮੈਂ ਕਿਹਾ ਜ਼ਰੂਰ ਮੈਨੂੰ ਮਿਲ ਕੇ ਹੀ ਜਾਈਂ। ਕਹਿੰਦਾ ਕਿਉਂ? ਮੈਂ ਕਿਹਾ ਤੂੰ ਮੇਰੇ ਕੋਲ ਆਈਂ, ਘੱਟੋ ਘੱਟ ਮੈਂ ਕਿਹਾ ਓਨਾ ਕੁ ਫੰਡ, ਬਾਕੀ ਤਾਂ ਮੈਂ ਕਿਹਾ ਭਰਾਵਾ ਮੈਂ ਹੋ ਸਕਦਾ ਨਿਗਲ ਗਿਆ ਹੋਊਗਾ, ਜਿੰਨਾ ਕੁ ਮੈਂ ਕਿਹਾ ਤੂੰ ਭੇਜਦਾ ਰਿਹਾ ਨਾ ਜੀ ਹਰੇਕ ਮਹੀਨੇ, ਘੱਟੋ ਘੱਟ ਉਹ ਮੈਂ ਕਿਹਾ ਸਾਈਡ 'ਤੇ ਪਿਆ ਹੈਗਾ, ਓਨਾ ਕੁ ਤਾਂ ਤੂੰ ਮੈਂ ਕਿਹਾ ਆ ਕੇ ਲੈ ਜਾਈਂ ਅਤੇ ਮੈਨੂੰ ਮਿਲ ਕੇ ਜਾਈਂ ਅਤੇ ਮਿਲਣ ਤੋਂ ਬਿਨਾਂ ਜਾਈਂ ਨਾ। ਉਸ ਤੋਂ ਬਾਅਦ ਉਹ ਬੰਦਾ ਫੋਨ ਕੱਟ ਗਿਆ। ਉਸ ਤੋਂ ਬਾਅਦ ਮੈਂ ਫੋਨ ਲਾ ਹਟਿਆ, ਕਿੰਨੀ ਵਾਰੀ ਫੋਨ ਲਾਇਆ ਮੈਂ, ਉਸ ਬੰਦੇ ਨੇ ਦੁਬਾਰਾ ਫੋਨ ਨਹੀਂ ਚੱਕਿਆ। ਜੇ ਉਹ ਬੰਦਾ ਮੇਰੀ ਗੱਲ ਸੁਣਦਾ ਤੇ ਭਲਿਆ ਮੈਂ ਤੈਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜੇ ਸੱਚੀ ਤੇਰੇ ਮਨ ਦੇ ਵਿੱਚ ਸੱਚਮੁੱਚ ਦਰਦ ਹੈਗਾ ਤੇ ਭਲਿਆ ਇੱਕ ਵਾਰ ਮਿਲ ਕੇ ਜਾਈਂ। ਅਤੇ ਦੂਸਰੀ ਬੇਨਤੀ, ਆਪਾਂ ਇੱਕ ਦੂਜੇ ਨੂੰ ਤਾਨੇ ਮਿਹਣੇ ਲਾਹਨਤਾਂ ਦੀ ਬਜਾਏ ਆਪਾਂ ਆਪ ਕੁਛ ਚੰਗਾ ਕਰ ਲਈਏ, ਜਾਂ ਫਿਰ ਜਿਹੜੇ ਕੁਛ ਕਰਦੇ ਹੈਗੇ ਆ ਉਹਨਾਂ ਵਿੱਚ ਵੜ ਕੇ ਪਹਿਲਾਂ ਚੰਗੀ ਤਰ੍ਹਾਂ ਦੇਖ ਤਾਂ ਲਿਆ ਕਰੀਏ ਵੀ ਕੌਣ ਕੀ ਕਰਦਾ ਅਤੇ ਕਿੱਦਾਂ ਕਰਦਾ ਪਿਆ ਹੈਗਾ। ਆਪਾਂ ਐਵੇਂ ਆਪਣੀਆਂ ਕਿਆਸ ਅਰਾਈਆਂ ਨਾ ਲਾਉਂਦੇ ਰਿਹਾ ਕਰੀਏ। ਉਮੀਦ ਕਰਦਾ ਕਿ ਆਪਾਂ ਇਸ ਨਵੇਂ ਚੈਨਲ ਤੋਂ ਵੀ ਜਿਹੜੀ ਗੱਲਬਾਤ ਕਰਿਆ ਕਰਾਂਗੇ ਤੁਹਾਨੂੰ ਜ਼ਰੂਰ ਪਸੰਦ ਆਇਆ ਕਰੂੰਗੀ। ਜਿੱਦਾਂ ਪਹਿਲਾਂ ਮਾਣ ਦਿੱਤਾ, ਇੱਦਾਂ ਹੀ ਤੁਸੀਂ ਸਾਡੇ ਇਸ ਨਵੇਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਅਤੇ ਵੱਧ ਤੋਂ ਵੱਧ ਲੋਕਾਂ ਤੱਕ ਪੁੱਜਦਾ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।